ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਾਹੀ ਪੈਲਸ ਸਮਰਾਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਸੱਭਿਆਚਾਰਕ ਮੇਲਾ ਕਰਵਾ ਰਿਹਾ। ਸੋ ਦਿਖਾਉਂਦੇ ਹਾਂ ਤੁਹਾਨੂੰ ਅੱਜ, ਬੜਾ ਵਧੀਆ ਲੱਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਦਸਤਾਰਾਂ ਵੰਡੀਆਂ ਜਾਣਗੀਆਂ, ਵਾਤਾਵਰਨ ਦੀ ਸ਼ੁੱਧਤਾ ਲਈ ਫੁੱਲ ਫਲਦਾਰ ਬੂਟੇ ਵੰਡੇ ਜਾਣਗੇ, ਪੰਛੀਆਂ ਲਈ ਆਲ੍ਹਣੇ ਵੰਡੇ ਜਾਣਗੇ, ਲੋੜਵੰਦਾਂ ਦੇ ਇਲਾਜ ਲਈ ਮੈਡੀਕਲ ਕੈਂਪ ਅਤੇ ਦਰਸ਼ਕਾਂ ਲਈ ਲੰਗਰ ਦਾ ਬਹੁਤ ਖਾਸ ਪ੍ਰਬੰਧ ਆ। ਵਾਹ ਜੀ ਵਾਹ! ਰੁੱਖ ਲਗਾਓ, ਧਰਤੀ ਬਚਾਓ। ਰੁੱਖ ਸਾਡਾ ਕਲੱਬ ਦਊਗਾ, ਪਾਲ ਤੁਸੀਂ ਲਿਓ। ਵੈਰੀ ਗੁੱਡ, ਬਹੁਤ ਵਧੀਆ ਲਿਖਿਆ ਹੋਇਆ। ਲਓ ਜੀ, ਆਨੰਦ ਲਿਆਂਦਾ ਪਿਆ। ਤੇ ਇਸ ਤੋਂ ਬਾਅਦ ਆ ਦੇਖੋ ਆਲ੍ਹਣੇ, ਮਾਂ ਹੁਣ ਸਾਡਾ ਵੀ ਪੱਕਾ ਘਰ ਹੋਵੇਗਾ। ਤੇ ਹੁਣ ਮੈਂ ਤੁਹਾਨੂੰ ਬੂਟੇ ਵੀ ਵਗੈਰਾ ਦਿਖਾਉਣਾ ਹੈਗਾ। ਆਹ ਦੇਖੋ ਜੀ, ਫਲਦਾਰ ਬੂਟੇ ਨੇ, ਆਹ ਸਾਰੇ ਪੈਕ ਕਰਕੇ ਰੱਖੇ ਹੋਏ ਨੇ। ਜਿਵੇਂ ਵੀ ਸੰਗਤਾਂ ਆਉਣਗੀਆਂ, ਜਿਵੇਂ ਵੀ ਜਿਵੇਂ ਵੀ ਸੰਗਤਾਂ ਜਿਵੇਂ ਵੀ ਸੰਗਤਾਂ ਆਉਣਗੀਆਂ, ਉਸੇ ਤਰੀਕੇ ਦੇ ਨਾਲ ਇਹ ਲਿਫਾਫੇ ਵੰਡੇ ਜਾਣਗੇ। ਇੱਕ ਇੱਕ ਬੂਟਾ ਅਤੇ ਆਲ੍ਹਣਾ। ਆਹ ਦੇਖੋ, ਮੈਂ ਤੁਹਾਨੂੰ ਆਲ੍ਹਣੇ ਦਿਖਾਉਣਾ ਹੁਣ। ਆਹ ਸਾਡਾ ਵੀਰ ਪੈਕ ਕਰਨ ਲੱਗਿਆ ਹੋਇਆ ਅਤੇ ਆਹ ਸਾਰੇ ਫਲਦਾਰ ਬੂਟੇ ਪੈਕ ਕਰੇ, ਆਲ੍ਹਣੇ ਵਗੈਰਾ ਪੈਕ ਕਰਕੇ ਰੱਖੇ ਪਏ ਨੇ। ਆਹ ਲਓ ਸਾਡੇ ਵੀਰ ਇੱਕ ਹੋਰ ਭਰਾ ਜੀ, ਹੈਲੋ। ਆਹ ਦੇਖੋ, ਪੈਕ ਕਰਕੇ ਰੱਖ ਰਹੇ ਨੇ, ਸਾਰੇ ਸੇਵਾ ਕਰ ਰਹੇ ਨੇ, ਬਹੁਤ ਵਧੀਆ ਲੱਗਦਾ। ਅਤੇ ਆ ਗੁਰਮੀਤ ਸਿੰਘ ਢੀਂਡਸਾ ਸਾਹਿਬ ਖੜ੍ਹੇ ਨੇ। ਹੈਲੋ ਜੀ। ਹੋਰ ਵੀ ਦਿਖਾਉਂਦੇ ਆ ਤੁਹਾਨੂੰ ਬੂਟੇ ਵਗੈਰਾ ਸਾਰੇ। ਬਾਕੀ ਆ ਦੇਖੋ ਇੱਧਰ ਹੋਰ ਵੀ ਬੂਟੇ ਆ ਸਾਰੇ ਪੈਕ ਕਰਕੇ ਰੱਖੇ ਹੋਏ ਨੇ। ਕਿੰਨਾ ਵਧੀਆ ਲੱਗ ਰਿਹਾ, ਜਿੱਥੇ ਕਿ ਸੰਗਤ ਨੇ ਸੱਭਿਆਚਾਰਕ ਪ੍ਰੋਗਰਾਮ ਮੇਲਾ ਦੇਖਣ ਵਾਸਤੇ ਆਉਣਾ, ਉਹਨਾਂ ਸੰਗਤਾਂ ਵਾਸਤੇ ਇਹ ਇੱਕ ਆਲ੍ਹਣਾ, ਇੱਕ ਰੁੱਖ ਵੰਡਿਆ ਜਾਣਾ, ਤਾਂ ਜੋ ਬੰਦਾ ਹਰੇਕ ਲਿਜਾ ਕੇ ਆਪਣੇ ਘਰੇ ਲਗਾਊਗਾ। ਬਹੁਤ ਅੱਛਾ ਲੱਗਦਾ ਅਤੇ ਪ੍ਰਬੰਧ ਬਹੁਤ ਤਕੜਾ ਕੀਤਾ ਹੋਇਆ। ਹੋਰ ਵੀ ਦਿਖਾਉਣਾ ਮੈਂ ਤੁਹਾਨੂੰ।
ਹਲੋ ਜੀ, ਮੇਰਾ ਖੂਬਸੂਰਤ ਪੰਜਾਬ, ਮੇਰਾ ਸਿਹਤਮੰਦ ਪੰਜਾਬ। ਚੰਗੀ ਸਿਹਤ ਸਭ ਤੋਂ ਵੱਡਾ ਧਨ ਹੈ। Azad sports and welfare club ਤੁਹਾਡੀ ਤੰਦਰੁਸਤੀ ਦੀ ਤਰੱਕੀ ਕਾਮਨਾ ਕਰਦਾ। ਇੱਥੇ ਕੈਂਪ ਲੱਗਣਾ ਹੈਗਾ, ਡਾਕਟਰਾਂ ਨੇ ਆਉਣਾ ਹੈਗਾ ਇਸ ਟਾਈਮ। ਅਤੇ ਇਸ ਤੋਂ ਬਾਅਦ ਆ ਜਿਹੜਾ ਆ ਦੇਖੋ, ਤੁਹਾਨੂੰ ਤੁਹਾਨੂੰ ਦਿਖਾਉਣਾ ਜਿਹੜੇ ਬੱਚਿਆਂ ਨੂੰ ਮਤਲਬ ਦਸਤਾਰਾਂ ਵੰਡਣੀਆਂ ਨੇ। ਆਹ ਦਸਤਾਰਾਂ ਪੈਕ ਕਰਕੇ ਰੱਖੀਆਂ ਪਈਆਂ ਨੇ,
ਹਾਂ, ਤਿਆਰੀ ਆ ਪੂਰੀ ਆਪਣਾ।
ਦਸਤਾਰਾਂ ਜਿਹੜੀਆਂ ਪੈਕ ਕਰਕੇ ਰੱਖੀਆਂ ਪਈਆਂ ਨੇ। ਦੇਖੋ ਕਿੰਨਾ ਸੋਹਣਾ ਲੱਗਦਾ, ਇਹਦੇ ਨਾਲ ਬੱਚਿਆਂ ਨੂੰ ਇੱਕ ਸੁਨੇਹਾ ਮਿਲਦਾ ਹੈਗਾ। ਬੰਨ ਸੋਹਣੀ ਦਸਤਾਰ ਸੱਜਣਾ, ਇਹ ਤੇਰੇ ਸਿਰ ਦਾ ਤਾਜ ਸੱਜਣਾ। ਇਹ ਸਾਰਾ ਕੁਝ Azad sports and welfare club ਕਰਾ ਰਿਹਾ ਜੀ। ਬਹੁਤ ਧੰਨਵਾਦੀ ਆ ਉਹਨਾਂ ਦੇ। ਆ ਦੇਖੋ, ਤੇ ਸਟੇਜ ਤਿਆਰ ਹੋ ਰਹੀ ਆ, ਜਿੱਥੇ ਕਿ ਅੱਜ ਆਪਣੇ ਲਾਡੀ ਧਾਲੀਵਾਲ ਜੀ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ ਤੇ ਗੁਰਚੇਤ ਚਿੱਤਰਕਾਰ ਗੁਰਚੇਤ ਚਿੱਤਰਕਾਰ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ, ਜਿਨ੍ਹਾਂ ਨੇ ਆਪਣਾ ਮਤਲਬ ਨਾਟਕ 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 ਖੇਡਣਾ ਹੈਗਾ। ਸੋ ਆਹ ਸਾਰਾ ਟੀਮ ਆ ਉਹਨਾਂ ਦੀ, ਟੈਨਸ਼ਨ ਫ੍ਰੀ। ਅੰਦਰ ਵੀ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ, ਸਾਰਾ ਕਵਰ ਕਰਕੇ ਦਿੰਦਾ। ਹਾਂ ਲਓ ਜੀ, Azad sports and welfare club. Kulveer ਬਾਈ ਬੈਠਾ ਆਪਣਾ। ਆਹ ਦੇਖੋ, ਸਾਰੇ ਪ੍ਰਬੰਧ ਕੀਤੇ ਹੋਏ ਨੇ, ਬਹੁਤ ਵਧੀਆ, ਸਾਰੇ ਲੱਗੇ ਹੋਏ ਨੇ ਆਪਣੇ ਵੀਰ। ਲਓ ਜੀ, ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੋਇਆ।
ਲਓ ਜੀ, ਆ ਭੋਜਨ ਆ, ਸਾਰੇ ਵੀਰ ਭੋਜਨ ਕਰ ਰਹੇ ਨੇ ਇੱਥੇ। ਬਹੁਤ ਵਧੀਆ ਲੱਗਿਆ, ਮਨ ਖੁਸ਼ ਹੋ ਗਿਆ, ਕਿਉਂਕਿ ਸਿਹਤ ਦੇ ਨਾਲ ਨਾਲ ਜਿਵੇਂ ਕਿ ਮੈਡੀਕਲ ਕੈਂਪ ਲੱਗ ਰਿਹਾ ਅਤੇ ਇੱਕ ਛੋਟੇ ਬੱਚਿਆਂ ਨੂੰ ਦਸਤਾਰਾਂ ਵੰਡਣੀਆਂ ਨੇ। ਦਸਤਾਰਾਂ ਵੰਡਣ ਦੇ ਨਾਲ ਨਾਲ ਉਹ ਬੱਚਿਆਂ ਦੇ ਵਿੱਚ ਉਤਸ਼ਾਹ ਵਧੂਗਾ। ਜਦੋਂ ਉਤਸ਼ਾਹ ਵਧੂਗਾ ਤਾਂ ਉਹ ਵਧੀਆ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਨਾਲ ਜੁੜਨਗੇ। ਸੋ ਇਹ ਹੈਗਾ ਪਾਰਟ ਆਪਣਾ ਪਹਿਲਾ। ਜਿਉਂ-ਜਿਉਂ ਲਾਈਵ ਹੋਵਾਂਗੇ ਬਾਅਦ ਦੇ ਵਿੱਚ, ਅੱਜ ਪ੍ਰੋਗਰਾਮ ਹੋਣਗੇ। ਆ ਸਾਰੇ ਆਪਣੇ ਵੀਰ ਲੱਗੇ ਹੋਏ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।